ਸਤਿ ਸ਼੍ਰੀ ਅਕਾਲ ਦੋਸਤੋ, ਮੇਰਾ ਚੈਨਲ ਝੰਗ ਦੀ ਰਾਹ ਤੇ ਸਵਾਗਤ ਸਾਰਿਆਂ ਦਾ। ਦੋਸਤੋ, ਅੱਜ ਦੀ ਸਾਂਝ ਮੈਂ ਪਾ ਰਿਹਾ ਵੀ ਕਾਫੀ ਦਿਨਾਂ ਬਾਅਦ ਅੱਜ, ਕੱਲ੍ਹ ਦਾ ਤੇ ਅੱਜ ਦਾ ਦਿਨ ਥੋੜ੍ਹੇ ਜਿਹੇ ਠੰਡੇ ਸੀ, ਗਰਮੀ ਨੇ ਬੜਾ ਕਹਿਰ ਵਧਾਇਆ। ਐਂ ਲੱਗਦਾ ਸੀ ਜਿਵੇਂ ਇਸ ਸਾਲ ਹੀ ਗਰਮੀ ਬਹੁਤ ਜ਼ਿਆਦਾ ਪਈ ਹੈ, ਪਰ ਹਰ ਵਾਰੀ ਗਰਮੀ ਪੈਂਦੀ ਹੈ। ਮੈਂ ਰਾਜਸਥਾਨ ਦੇ ਟਿੱਬਿਆਂ ਦੀ ਵੀ ਗਰਮੀ ਵੇਖੀ ਹੈ, ਗੰਗਾ ਨਗਰ, ਅਬੋਹਰ, ਫਾਜ਼ਿਲਕਾ ਇਸ ਸਾਈਡ 'ਤੇ ਬਹੁਤ ਚਿਰ ਮੈਨੂੰ ਰਹਿਣ ਦਾ ਮੌਕਾ ਮਿਲਿਆ ਅਤੇ ਉੱਧਰ ਦੀ ਵੇਖੀ, ਇੱਧਰ ਵੀ, ਪਰ ਐਤਕੀ ਗਰਮੀ ਨੇ ਚੰਡ ਕੱਢੇ ਪਏ ਪੂਰੇ। ਅਤੇ ਆਇਆ ਸੀ ਮੈਂ ਆਪਦੇ ਦੋਸਤ ਦੇ ਖੇਤਾਂ 'ਚ, ਆਪ ਤਾਂ ਮੈਂ ਵਾਹੀ ਨਹੀਂ ਕਰਦਾ, ਪੈਲੀ ਠੇਕੇ 'ਤੇ ਆ, ਪਰ ਉਹ ਡਏ ਸੀ ਵੱਟਾਂ ਵੁੱਟਾਂ ਦੀ ਦਰੇਸ਼ੀ ਕਰਨ ਅਤੇ ਝੋਨਾ ਲਾਉਣ ਦੀ ਤਿਆਰੀ ਕਰਨ ਡਏ ਸੀ। ਮੈਂ ਮੈਂ ਤੁਹਾਡੇ ਨਾਲ ਪਾਵਾਂ ਅੱਜ ਦੀ ਸਾਂਝ, ਨਾਲੇ ਤੁਹਾਨੂੰ ਵਿਖਾਉਣਾ ਇਹ ਮਾਝੇ ਦਾ ਮਾਹੌਲ। ਤੇ ਭਲੇ ਹੀ ਲੋਕਾਂ ਕੋਲ ਪੈਲੀਆਂ ਥੋੜ੍ਹੀਆਂ ਨੇ, ਜ਼ਿਆਦੀਆਂ ਵੱਡੀਆਂ ਜ਼ਮੀਨਾਂ 'ਤੇ ਲਾਟੀ ਨਹੀਂ ਇੱਥੇ ਕੋਈ ਕੋਈ ਵਿਰਲਾ ਟਾਵਾਂ ਹੀ ਕਿਸੇ ਪਿੰਡ ਦੇ ਵਿੱਚ ਖੁੱਲ੍ਹਾ ਜ਼ਿਮੀਂਦਾਰ ਹੁੰਦਾ, ਬਾਕੀ ਪੰਜ ਤੋਂ ਸੱਤ ਕਿੱਲੇ ਵਾਲੇ, ਚਾਰ ਕਿੱਲੇ ਵਾਲੇ, ਦੋ ਕਿੱਲੇ ਵਾਲੇ ਜ਼ਿਮੀਂਦਾਰ ਨੇ। ਪਰ ਦੇ ਲੋਕ ਦਲੇਰ ਨੇ ਅਤੇ ਗਰਮੀ ਨੂੰ ਟੱਕਰ ਦੇਣ ਵਾਲੇ ਨੇ। ਆਹ ਜੋ ਮੈਂ ਤੁਹਾਡੇ ਨਾਲ ਪਾਉਣਾ ਅੱਜ ਦੀ ਸਾਂਝ। ਦੋਸਤ ਇਹ ਆ ਸਿਵਲ ਇੰਜੀਨੀਅਰ, ਪਰ ਇਹਦੇ ਖੂਨ ਦੇ ਵਿੱਚ ਆਂਦੇ ਨੇ ਜੱਟਾਂ ਦੇ, ਜਿਹੜਾ ਜਿਸ ਤਰ੍ਹਾਂ ਸੁਨਿਆਰਿਆਂ ਨੂੰ ਬੱਚਿਆਂ ਨੂੰ ਕੋਈ ਗਹਿਣੇ ਘੜਨੇ ਨਹੀਂ ਸਿਖਾਉਂਦਾ, ਜੱਟਾਂ ਦੇ ਮੁੰਡਿਆਂ ਨੂੰ ਕੋਈ ਵਾਹੀ ਕਰਨੀ ਨਹੀਂ ਸਿਖਾਉਂਦਾ, ਇਹ ਜੰਮਦੇ ਹਲਾਂ ਦੀਆਂ ਜੰਘੀਆਂ ਫੜ ਲੈਂਦੇ। ਤੇ ਭਾਊ ਹੁਣੀ ਟੱਕਰੇ ਵੱਟਾਂ ਦੀ ਦਰੇਸ਼ੀ ਕਰਨ, ਜਿਸ ਤਰ੍ਹਾਂ ਨਾਈ ਉਸਤਰੇ ਨਾਲ ਨਹੀਂ ਸ਼ੇਵ ਕਰਦਾ, ਇਸ ਤਰ੍ਹਾਂ ਵੱਟਾਂ ਜਿਹੜੇ ਬਣਾਈਆਂ ਸੋਹਣੀਆਂ ਲੱਗਦੀਆਂ। ਤੇ ਚਰੀ ਵੀ ਪਾਣੀ ਪੂਣੀ ਲਾਇਆ ਤੇ ਚੁੱਕਣ ਡਈ ਮਾੜਾ ਜਿਹਾ ਸਿਰ। ਇੱਧਰ ਰਾਵਣ ਖੰਭਾ, ਕਿਆ ਬਾਤ ਆ, ਬਿਜਲੀ ਘਰ ਆ ਤੇ ਤਾਰਾਂ ਐ ਵਿਛੀਆਂ ਪਈਆਂ ਉੱਤੇ। ਕਿਉਂ ਕਰਮ ਸਿੰਘ, ਅੱਜ ਆ ਰਿਹਾ ਨਜ਼ਾਰਾ ਥੋੜਾ ਜਿਹਾ?
ਹਾਂਜੀ। ਨਹੀਂ, ਆ ਰਿਹਾ ਤੇ ਆ ਰਿਹਾ ਆ ਰਿਹਾ ਜੀ।
ਹੈਂ, ਕਰਮੇ ਦਾ ਰੰਗ ਤੇ ਅੱਗੇ ਗਾਜਰ ਵਾਂਗੂ ਲਾਲ ਆ ਤੇ ਹੋਰ ਲਵਿਆ ਹੈਂ।
ਆਹ, ਜ਼ਿਆਦਾ ਵਧੀ ਜਾਂਦਾ ਕੰਮ।
ਤੇ ਜੇ ਕਿਤੇ ਪਿਛਲੇ ਦਿਨਾਂ ਵਰਗਾ ਮਾਹੌਲ ਹੁੰਦਾ ਫਿਰ
ਫਿਰ ਗੱਲ ਖਾ ਕੇ ਡਿੱਗਣਾ ਸੀ। ਪਹਿਲਾਂ ਵਾਲੇ ਦਿਨ ਹੁੰਦੇ, ਫਿਰ ਤੇ ਕੰਮ ਔਖਾ।
ਗਾਸ਼ ਖਾ ਕੇ ਨਹੀਂ ਪੈਣਾ ਹੁੰਦਾ। ਇੱਥੇ ਕਹੀ ਵੀ ਐਂ ਲੱਗਦੀ ਜਿਵੇਂ ਕੁੜੀ ਆ ਵੀ ਤੰਦੂਰ 'ਚ ਤਪਾਈ ਹੁੰਦੀ।
ਆਹ,
ਰਾਤ ਨਹੀਂ ਹੈਂ।
ਲਾਗੇ ਨਾ ਆਓ, ਲਾਗੇ ਨਾ ਆਓ।
ਚਲੋ ਵਧੀਆ ਵਾ। ਇਹ ਆ ਸਾਡੀ ਸੜਕ ਆ ਜਿਹੜੀ ਤਰਨ ਤਾਰਨ ਤੇ ਪੱਟੀ ਤੋਂ ਗਾਂਹ ਖੇਮਕਰਨ ਨੂੰ ਜੁੜਦੀ, ਹਰੀਕੇ ਨੂੰ ਵੀ ਨਿਕਲ ਜਾਂਦੀ। ਇਹ ਨਹਿਰ ਨਾਲ ਨਾਲ ਆਉਂਦੀ। ਇੱਥੇ ਸਾਡੇ ਕਾਫੀ ਦਰਖਤ ਨੇ, ਇਹਨਾਂ ਦਰਖਤਾਂ ਕਰਕੇ ਸਾਡੇ ਇੱਥੇ ਬਾਰਿਸ਼ ਬੁਰਸ਼ ਕਾਫੀ ਹੁੰਦੀ ਰਹਿੰਦੀ। ਇਹ ਦਸ ਪੰਦਰਾਂ ਕਿਲੋਮੀਟਰ ਦਾ ਏਰੀਆ ਜਿਹੜਾ ਦਰਖਤਾਂ ਨਾਲ ਭਰਿਆ ਪਿਆ।
ਇਹ ਸਾਹਮਣੇ ਬਹਿ ਕੇ ਜਿਹੜੀ ਇਹ ਵੀ ਮੇਰੇ ਦੋਸਤ ਮੁੰਡੇ ਉਹਨਾਂ ਦੀ ਆ ਜੋ ਟਿਊਬਵੈੱਲ ਤੇ ਬਹਿ ਕੇ ਮੈਂ ਤੁਹਾਡੇ ਨਾਲ ਮਾਰਦਾ ਗੱਪਾਂ ਛੱਪਾਂ ਤੇ ਭਾਊ ਹੁਣਾਂ ਨੂੰ ਕਰ ਲੈਂਦੀ ਹੈ ਕੰਮ। ਇਹ ਟਾਈਮ 'ਚ ਪੰਜਾਬ ਦੇ ਵਿੱਚ ਜਿਹੜੇ ਬੋਹੜਾਂ ਪਿੱਪਲਾਂ ਤੋਂ ਇਲਾਵਾ ਤੂਤਾਂ ਦੀ ਛਾਂ ਮਸ਼ਹੂਰ ਹੁੰਦੀ, ਤੇ ਸਾਡੇ ਸਿਲੇਬਸ 'ਚ ਨਾਵਲ ਵੀ ਲੱਗਾ ਹੁੰਦਾ ਸੀ ਤੂਤਾਂ ਵਾਲਾ ਖੂਹ, ਜਿਹੜਾ ਭਾਰਤ ਪੰਡ ਪਾਕ ਵੰਡ ਦੇ ਉੱਤੇ ਲਿਖਿਆ ਸੀ ਸੋਹਣ ਸਿੰਘ ਸੀਤਲ ਹੋਣਾ। ਬੜਾ ਵਧੀਆ ਨਾਵਲ ਸੀ, ਉਹਦੇ ਵਿੱਚ ਤੂਤਾਂ ਦੀ ਛਾਂ ਦਾ ਜ਼ਿਕਰ ਸੀ। ਆਹ ਆ ਗਿਆ ਆਪਾਂ ਆਂਦੇ ਨੇ mitran de Gadvi ਦਾ ਸ਼ਰਬਤ ਵਰਗਾ ਪਾਣੀ। ਇਹ ਮਿੱਠਾ ਪਾਣੀ ਆ ਸਾਡੇ ਪੰਜਾਬ ਦੇ ਜ਼ਮੀਨ ਹੇਠਲਾ। ਤੇ ਬਹੁਤ ਹੀ ਵਧੀਆ ਖੂਬਸੂਰਤ ਨਜ਼ਾਰਾ ਦੇਖ ਰਹੇ ਤੁਸੀਂ ਕਿਸ ਤਰ੍ਹਾਂ ਇਹ ਟਿਊਬ ਵਾਲਾ ਪਾਣੀ ਜਿਹੜਾ ਕੱਢ ਰਿਹਾ ਧਾਰ, ਜਿਹਨੂੰ ਕਹਿੰਦੇ ਹੁੰਦੇ ਬਜ਼ੁਰਗ ਸਾਡੇ ਮੋਹਲੇ ਵਰਗੀ ਧਾਰ, ਔਰ ਇਹ ਮੋਹਲੇ ਵਰਗੀ ਧਾਰ ਪੈ ਰਹੀ ਹੈ। ਔਰ ਇਹ ਠੰਡਾ ਪਾਣੀ, ਔਰ ਇਹਦੇ 'ਚ ਜਦੋਂ ਹੱਥ ਪਾਈਦੇ ਬਹੀਦਾ, ਇੱਕ ਇਹਦਾ ਵਿਲੱਖਣ ਹੀ ਨਜ਼ਾਰਾ ਹੁੰਦਾ। ਔਰ ਇੱਕ ਰੰਗ ਰੂਹ ਨੂੰ ਸਕੂਨ ਦੇਣ ਵਾਲੀ ਇੱਥੇ ਸ਼ਾਂਤੀ ਹੈ ਇਹਨਾਂ। ਆਹ ਦੇਖੋ, ਮੈਂ ਤੁਹਾਨੂੰ ਵਿਖਾ ਰਿਹਾ ਕਿ ਪੀ ਕੇ ਪਾਣੀ, ਇਹ ਪਾਣੀ ਨੂੰ ਪੀਂਦੇ ਜਾਓ, ਕਿਉਂਕਿ ਲਾਗੇ ਨਹਿਰ ਆ, ਨਹਿਰ ਕਰਕੇ ਇਹ ਪਾਣੀ ਹੋਰ ਵੀ ਮਿੱਠਾ। ਔਰ ਇਹੋ ਹੀ ਹੈ ਸਾਡੇ ਖੇਤਾਂ ਦੀ ਜਿਹੜੀ ਆ ਸੁਹੱਪਣ ਆ, ਇਹਦੀ ਖੂਬਸੂਰਤੀ ਆ। ਔਰ ਇਹ ਪਾਣੀ ਜਿਹੜਾ ਕਹਿੰਦੇ ਆ ਮਾਝੇ ਦਾ ਪਾਣੀ ਤੇ ਜਿਹੜਾ ਤਰਨਤਾਰਨ ਤਹਿਸੀਲ ਦਾ ਸੀ, ਕਿਸੇ ਨੂੰ ਭਲਵਾਨ ਬਣਾਉਣਾ ਹੋਵੇ ਤੇ ਘਿਓ ਵਰਗਾ ਪਾਣੀ ਸੀ। ਤੇ ਭਲਵਾਨ ਵੀ ਕਹਿੰਦੇ ਹੁੰਦੇ ਸੀ ਵੀ ਮਾਝੇ ਦਾ ਪਾਣੀ ਜਿਹਨੇ ਪੀਤਾ, ਤੇ ਮਾਝੇ ਨੇ ਭਲਵਾਨ ਵੀ ਬੜੇ ਖੂਬਸੂਰਤ ਪੈਦਾ ਕੀਤੇ। ਆਹ ਮੈਂ ਬਹਿ ਗਿਆ ਇਹਦੇ ਵਿੱਚ ਪਾਣੀ ਦੇ ਬਹਿ ਕੇ, ਮੈਂ ਕਿਹਾ ਵੀ ਇਹਦੇ 'ਚ ਲੱਤਾਂ ਲੁੱਤਾਂ ਪਾਉਣੇ, ਤੇ ਪੈਰ ਜਦੋਂ ਪਾਣੀ 'ਚ ਪਾ ਲਈਦੇ ਆ ਇੰਨੀ ਗਰਮੀ ਦੇ ਵਿੱਚ ਠੰਡਾ ਸਕੂਨ ਆ, ਨਜ਼ਾਰਾ ਵਾ। ਔਰ ਇਹਨਾਂ ਦੀ ਛਾਂ ਜਿਹੜੀ ਬੜੀ ਸੋਹਣੀ ਖੂਬਸੂਰਤ। ਮੇਰੇ ਵਾਲਾਂ ਦਾ ਵੇਖੋ ਕੀ ਬਣਿਆ ਆਲਣਾ, ਔਰ ਇਹ ਵਾਲ ਜਿਹੜੇ ਮੇਰੇ ਮੂੰਹ ਮਾ ਧੋਤਾ ਤੇ ਮਾੜਾ ਜਿਹਾ ਸਕੂਨ ਆਇਆ। ਕਾਫੀ ਦਿਨਾਂ ਦਾ, ਪਿਛਲੇ ਅੱਠਾਂ ਦਸਾਂ ਦਿਨਾਂ ਤੋਂ ਇੰਨੀ ਜ਼ਿਆਦਾ ਗਰਮੀ ਸੀ ਵੀ ਬਾਹਰ ਹੀ ਨਹੀਂ ਨਿਕਲਿਆ ਜਾਂਦਾ। ਔਰ ਅੱਜ ਬੱਦਲ ਜਿਹੇ ਹੋਏ ਆ ਤੇ ਕੱਲ੍ਹ ਨੂੰ ਸ਼ਾਇਦ ਬਾਰਿਸ਼ ਵੀ ਪੈ ਜੇ। ਤੇ ਸਿਰ ਦੇ ਵਿੱਚ ਪਾਣੀ ਪੂਣੀ ਪਾ ਕੇ ਮਾੜੀ ਜਿਹੀ ਸ਼ਾਂਤੀ ਹੋਈ ਤੇ ਬੜਾ ਸੋਹਣਾ ਖੂਬਸੂਰਤ ਬਾਈਕਾਂ ਦਾ ਲਾਗੇ ਡੇਰਿਆਂ ਦਾ ਨਜ਼ਾਰਾ, ਲਾਗੇ ਸੜਕ ਆ ਸਾਡੇ ਵਗਦੀ ਆ ਨੈਲੀ, ਤੇ ਬੜਾ ਹੀ ਸੋਹਣਾ ਇਹ ਜਿਹੜਾ ਮੰਜ਼ਰ ਆ। ਮੈਂ ਜਿੱਥੇ ਵੀ ਦੇਸ਼ ਵਿਦੇਸ਼ 'ਚ ਬੈਠੇ ਆ ਪੰਜਾਬ ਦੇ ਲੋਕ, ਪੰਜਾਬ ਤੋਂ ਦੂਰ ਚਲੇ ਜਾਣ ਪਰ ਆਪਣੀ ਜ਼ਮੀਨ ਤੋਂ, ਇਹਦੀ ਸੁਗੰਧ ਤੋਂ ਦੂਰ ਨਹੀਂ ਜਾ ਸਕਦੇ। ਆਹ ਜਿਹੜੀ ਖੱਤੇ ਨੂੰ ਪਾਣੀ ਲਾਇਆ, ਕਈਆਂ ਥਾਵਾਂ 'ਤੇ ਇਹਨੂੰ ਪਾਣੀ ਸਿੰਜਣਾ ਵੀ ਕਹਿੰਦੇ ਆ, ਕਈਆਂ ਥਾਵਾਂ 'ਤੇ ਇਹਨੂੰ ਖੇਤ ਨੂੰ ਰੋਪਣਾ ਵੀ ਕਹਿੰਦੇ ਆ, ਤੇ ਸਾਡੇ ਕਹਿੰਦੇ ਆ ਪਾਣੀ ਲਾਇਆ। ਖੱਤਾ ਕਹਿੰਦੇ ਆ ਕਿੱਲੇ ਨੂੰ, ਏਕੜ ਨੂੰ। ਇੱਥੇ ਖੱਤਾ ਜਿਹੜਾ, ਇਹ ਖੱਤੇ ਨੂੰ ਅੱਠਾਂ ਕਨਾਲਾਂ ਵਾਲੇ ਨੂੰ ਪਾਣੀ ਲੱਗਾ। ਇਹ ਪਾਣੀ ਜਦੋਂ ਮੁੜ ਕੇ ਪੈਲੀ ਵੱਤਰ ਆਊਗੀ, ਵੱਤਰ ਵੀ ਦੋ ਚੌਂ ਦਿਨਾਂ 'ਚ ਹੀ ਪੈਲੀ ਆ ਜਾਂਦੀ, ਫਿਰ ਇਹਨੂੰ ਵਾਹ ਕੇ ਵਾਹਣ ਖੁੱਲ੍ਹੇ ਛੱਡ ਦਿੱਤੇ ਜਾਣਗੇ। ਫਿਰ ਲੱਗਣਾ ਝੋਨਾ। ਝੋਨਾ ਤਾਂ ਨਹੀਂ ਲਾਉਣਾ ਹੋਣਾ ਇਹਨਾਂ, ਮੈਨੂੰ ਲੱਗਦਾ ਬਾਸਮਤੀ ਲਾਉਣੀ ਹੋਣੀ ਆ। ਜੇ ਝੋਨਾ ਲਾਉਣਾ ਹੁੰਦਾ ਤਾਂ ਉਹਨੂੰ ਕੱਦੂ ਬਣਿਆ ਹੋਣਾ ਸੀ।
ਇਹ ਵਧੀਆ ਜਿਹੜਾ ਨਜ਼ਾਰਾ ਵਾ ਬੰਬੀ ਦਾ, ਟਿਊਬਵੈੱਲ ਦਾ। ਇੱਥੇ ਜੋ ਸ਼ਾਂਤੀ ਆ ਕੇ ਵਗਦੇ ਪਾਣੀ ਨੂੰ ਵੇਖ ਕੇ ਮਿਲਦੀ ਆ, ਉਹ ਕਿਤੇ ਵੀ ਨਹੀਂ ਗੀ। ਅਤੇ ਬੜਾ ਹੀ ਸੋਹਣਾ ਇਹ ਜਿਹੜਾ ਮੰਜ਼ਰ ਮੈਂ ਤੁਹਾਨੂੰ ਵਿਖਾ ਰਿਹਾ। ਆਹ ਦੇਖੋ, ਤੁਹਾਡੇ ਜਿਹੜਾ ਦੂਰੋਂ ਜਿਹੜੀਆਂ ਬੈਂਕਾਂ ਨਜ਼ਰ ਆ ਰਹੀਆਂ। ਬੈਂਕਾਂ 'ਚ ਸਾਡੀਆਂ ਇੱਥੇ ਕਈਆਂ ਥਾਵਾਂ 'ਤੇ ਇਹਨਾਂ ਨੂੰ ਢਾਣੀਆਂ ਵੀ ਕਿਹਾ ਜਾਂਦਾ ਆ, ਸਾਡੇ ਇੱਥੇ ਬੈਂਕਾਂ ਕਹਿੰਦੇ। ਮੇਰੇ ਨਾਨਕੇ ਆ ਲਾਹੌਰੀਏ, ਉਹ ਇਹਨੂੰ ਵਾੜਾ ਕਹਿੰਦੇ, ਖੇਤ ਨੂੰ ਖੇਤਰ ਕਹਿੰਦੇ, ਅਤੇ ਇੱਥੇ ਟਿਊਬਵੈੱਲ ਅਸੀਂ ਇਹਨੂੰ ਬੰਬੀ ਕਹਿੰਦੇ ਜ਼ਿਆਦਾਤਰ। ਅਤੇ ਬੰਬੀ 'ਤੇ ਬੈਠੇ ਆ, ਬੰਬੀ 'ਤੇ ਬਹਿਣ ਦਾ ਜਿਹੜਾ ਉਹ ਆਪਦਾ ਹੀ ਨਜ਼ਾਰਾ। ਇਹ ਜਾਮਣੂ ਦੀ ਛਾਂ ਵਾ ਸੰਘਣੀ, ਬੱਦਲ ਹੋਏ ਆ, ਬੱਦਲ ਕੱਲ੍ਹ ਦੇ ਹੋਏ ਆ, ਵੀ ਸ਼ਾਇਦ ਮੂਡ ਜਿਹਾ ਬਣਾਉਂਦੇ ਆ ਵੀ ਸ਼ਾਇਦ ਅਸੀਂ ਵਰਨ ਵੁਰਨ ਦਾ, ਪਰ ਉਹ ਵਰਨ ਚਾਹੇ ਨਾ ਵਰਨ, ਇੰਨੇ ਨਾਲ ਹੀ ਆ ਵੀ ਚਲੋ ਇੱਕ ਜਿੱਦਾਂ ਸਿਰ 'ਤੇ ਛਤੜੀ ਲਈ ਹੁੰਦੀ ਹੈ, ਬੱਦਲਾਂ ਦੀ ਛਤੜੀ ਆ, ਇਹਦੇ ਨਾਲ ਮਨ ਨੂੰ ਸ਼ਾਂਤੀ ਜਿਹੀ ਆ, ਧੁੱਪ ਤੋਂ ਬਚਾਅ ਵਾ। ਆਹ ਪੂਤਨਾ ਵਾ, ਮੇਰਾ ਬੜਾ ਕਰਾਰਾ ਪੂਤਨਾ। ਇਹ ਪੂਤਨਾ ਕਿਸੇ ਟਾਈਮ ਖੂਹਾਂ 'ਤੇ ਲਾਉਂਦੇ ਹੁੰਦੇ ਸੀ ਲੋਕ, ਮੁੜ ਕੇ ਨਲਕਿਆਂ 'ਤੇ ਲੱਗਣ ਲੱਗ ਪਿਆ, ਅੱਜ ਕੱਲ੍ਹ ਮੋਟਰਾਂ 'ਤੇ ਆ। ਇਹ ਪੂਤਨਾ ਇਹ ਤਾਂ ਕਰਕੇ ਨਿੰਮੋ ਝੂਣਾ ਜਿਹਾ, ਕਿਉਂਕਿ ਇੱਥੇ ਪਾਣੀ ਜਿਹੜਾ ਵਾ ਉਹ ਕਣਕ ਦੀ ਵਢਾਈ ਤੋਂ ਬਾਅਦ ਕਾਫੀ ਦੇਰ ਬਾਅਦ ਝੋਨਿਆਂ ਨੂੰ ਆ ਕੇ ਲੱਗਦਾ। ਅਤੇ ਆਹ ਲੈ ਲੱਸੀ ਘਰੋਂ ਆ ਗਈ, ਲੱਸੀ ਦੀ ਭਰ ਕੇ ਡੋਲਣੀ। ਐ ਚਲੋ ਲੱਸੀ ਵੀ ਛਕੀਏ। ਇਹ ਲੱਸੀ ਜਿਹੜੀ ਆ, ਇਹ ਤੁਸੀਂ ਕਹਿ ਲਓ ਵੀ ਜੱਟਾਂ ਦੀ ਬੀਅਰ ਆ, ਇਹ ਤੋਂ ਬਿਨਾਂ ਕੋਈ ਗੁਜ਼ਾਰਾ ਨਹੀਂ। ਆਹ ਜਿਹੜੇ ਦਿਨ ਆ, ਇਹ ਲੱਸੀ ਦੇ ਦਿਨ ਆ, ਲੱਸੀ ਵਿੱਚ ਆਉਂਦੀ ਆ। ਜਿੰਨੀ ਗਰਮੀ ਵੱਧ, ਉਨੀ ਲੱਸੀ ਵੱਧ। ਪਰ ਹੁਣ ਇਹ ਆ ਵੀ ਆਮ ਘਰਾਂ ਦੇ ਵਿੱਚ ਜਿਹੜੀ ਲੱਸੀ ਆ ਉਹ ਗਾਇਬ ਹੀ ਆ, ਅਤੇ ਮੱਝਾਂ ਮੁੱਝਾਂ ਰੱਖਣ ਦਾ ਰਿਵਾਜ਼ ਘਟਦਾ ਜਾਂਦਾ, ਮੁੰਡੇ ਸ਼ੌਕੀਨ ਹੁੰਦੇ ਜਾਂਦੇ ਆ। ਪਰ ਹੁਣ ਜਿਹੜਾ ਨਵਾਂ ਰੁਝਾਨ ਜਿਸ ਹਿਸਾਬ ਨਾਲ ਨਕਲੀ ਦੁੱਧ ਬਣ ਰਿਹਾ, ਡੰਗਰ ਰੱਖਣ ਤੋਂ ਬਿਨਾਂ ਗੁਜ਼ਾਰਾ ਨਹੀਂ, ਚਾਹੇ ਕੋਈ ਇੱਕ ਮੱਝ ਰੱਖੇ ਜਾਂ ਕੋਈ ਗਾਂ ਰੱਖੇ। ਜਿਹੜਾ ਲੱਸੀ ਨਾਲ ਆਨੰਦ ਵੱਝਦਾ, ਉਹ ਲੱਸੀ ਨਾਲ ਹੀ ਵੱਝਦਾ। ਮੈਂ ਤਾਂ ਫਿਰ ਇੱਥੇ ਤਿੰਨ ਚਾਰ ਗਲਾਸ ਲੱਸੀ ਦੇ ਪੀਤੇ ਅਤੇ ਦਿਲ ਕਰਦਾ ਨਹਾਉਣ ਨੂੰ, ਪਰ ਕੱਪੜੇ ਨਹੀਂ ਲਿਆ, ਮੈਨੂੰ ਪਤਾ ਨਹੀਂ ਵੀ ਮੈਂ ਇੱਥੇ ਟਿਊਬਵੈੱਲ 'ਤੇ ਆਉਣਾ, ਅਤੇ ਤਾਂ ਕਰਕੇ। ਆ ਮੇਰਾ ਦੋਸਤ ਆ, ਇਹ ਵੀ ਆਪਣੀ ਹੱਥ ਜਮਾਈ ਕਰਨ ਡਿਆ ਸੀ। ਜੱਟਾਂ ਦਾ ਮੁੰਡਾ ਕਹਿੰਦੇ ਆ ਵੀ ਕਹੀ ਤੋਂ ਬਿਨਾਂ ਨਹੀਂ ਰਹਿ ਸਕਦਾ, ਕੁਹਾੜੀ ਤੋਂ ਬਿਨਾਂ ਨਹੀਂ ਰਹਿ ਸਕਦਾ। ਇਹਨੂੰ ਵੀ ਜੋਸ਼ ਚੜ੍ਹਿਆ ਹੈ ਅਤੇ ਸਿਵਲ ਇੰਜੀਨੀਅਰ ਸਾਹਿਬ ਸਾਡੇ, ਮੈਂ ਅੱਗੇ ਵੀ ਗੱਲ ਕੀਤੀ ਸੀ, ਇਹਨਾਂ ਨੂੰ ਵੀ ਕਹੀ ਵੇਖ ਕੇ ਅਤੇ ਮੈਂ ਕਿਹਾ ਥੋੜ੍ਹਾ ਜਿਹਾ ਵੇਖ ਹੀ ਲਈਏ ਸਰੀਰ ਦੇ ਕਲ ਪੁਰਜੇ ਜਿਹੜੇ ਕਿੰਨਾ ਕੁ ਕੰਮ ਕਰਦੇ ਆ। ਇਹ ਵੀ ਬੰਨੇ ਵਢਾਉਂਦਾ ਆਇਆ ਜਵਾਨ। ਅਤੇ ਜਿਹੜਾ ਆਹ ਲਓ ਜੀ, ਇੱਕ ਲੱਸੀ ਦਾ ਗਲਾਸ ਮੈਂ ਹੋਰ ਪੀ ਲਿਆ। ਇਹ ਆਨੰਦ ਆ ਪੂਰਾ ਇੱਥੇ। ਅਤੇ ਕਿਉਂਕਿ ਜਿਹੜੀ ਆਵਾਜ਼ ਸੀ ਮੇਰੀ, ਜਿਹੜੀ ਰੀਅਲ ਆਵਾਜ਼ ਆ, ਜਿਹੜੀ ਮੈਂ ਇੱਥੇ ਬਹਿ ਕੇ ਗੱਲਾਂ ਕਰਨ ਡਿਆ ਸੀ, ਉਹ ਆ ਨਹੀਂ ਰਹੀ, ਕਿਉਂਕਿ ਉਹਦਾ ਸ਼ੋਰ ਬੜਾ ਟਿਊਬਵੈੱਲ ਚੱਲਣ ਦਾ। ਅਤੇ ਪਰ ਇਹ ਆ ਵੀ ਲੱਸੀ ਦਾ ਜਿਹੜਾ ਨਜ਼ਾਰਾ ਮੈਂ ਇੱਥੇ ਡੋਲਣੀ ਪੀ ਅਸੀਂ ਪੀਏ ਤਿੰਨ ਜਣੇ, ਇਹ ਵੇਖ ਹੀ ਸਕਦੇ ਤੁਸੀਂ। ਤੇ ਪਾਣੀ ਜਿਹੜਾ ਲ- ਉਹ ਵੀ ਲੱਸੀ ਵਰਗਾ ਹੀ ਆ, ਉਹ ਲੱਸੀ ਨਾਲੋਂ ਵੀ ਮਿੱਠਾ। ਤੇ ਇਹਨੂੰ ਅਸੀਂ ਕਹਿ ਸਕਦੇ ਆ ਵੀ ਜਿਹੜੀ ਚੀਜ਼ ਨੂੰ ਅਸੀਂ ਭਾਲਦੇ ਹਾਂ ਪਹਾੜਾਂ 'ਚ ਜਾ ਕੇ ਜਾਂ ਰਮਣੀਕ ਥਾਵਾਂ 'ਤੇ ਜਾਂਦੇ ਹਾਂ, ਉਹ ਇਹ ਸਾਡੇ ਖੇਤਾਂ ਤੋਂ ਵਧੀਕ ਜਿਹੜਾ ਵਾ ਉਹ ਨਜ਼ਾਰਾ ਕਿਤੇ ਵੀ ਨਹੀਂ। ਇਹ ਆ ਵੀ ਥੋੜ੍ਹਾ ਜਿਹਾ ਇਹਨਾਂ ਨੂੰ ਬੰਬੀਆਂ ਨੂੰ ਬਣਾਇਆ ਸਵਾਰਿਆ ਹੋਵੇ, ਇੱਥੇ ਦਰਖਤ ਲੱਗੇ ਹੋਣ, ਕੋਈ ਥੋੜ੍ਹੀ ਬਹੁਤੀ ਕਮਰਾ ਕੁਮਰਾ ਪਾ ਕੇ ਵਧੀਆ ਅਤੇ ਉਹਨੂੰ ਕੀਤਾ ਹੋਵੇ, ਔਰ ਬਹੁਤ ਸੋਹਣਾ ਲੱਗਦਾ। ਆਹ ਜਿਹੜੇ ਭਾਊ ਨੇ ਖਲੋਤੇ ਇਹਨਾਂ ਦੀ ਬੰਬੀ ਦੇ ਉੱਤੇ ਤੇ ਅਸੀਂ ਜਾਂਦੇ ਹੁੰਦੇ ਤੇ ਉੱਥੇ ਤਾਂ ਬੜਾ ਨਜ਼ਾਰਾ ਵਾ। ਟਿਊਬਵੈੱਲ ਨੂੰ ਬੜਾ ਸ਼ਿੰਗਾਰਿਆ, ਉੱਥੇ ਰੂਹ ਰਾਜੀ ਹੁੰਦੀ ਦਰਖਤਾਂ 'ਚ ਬਹਿ ਕੇ। ਉਹ ਜਿਹੜੀਆਂ ਲੱਗੀਆਂ ਉੱਥੇ ਡੇਕਾਂ ਬਕੈਣਾ, ਉਹਨਾਂ ਦੀ ਛਾਂ ਜਿਹੜੀ ਆ ਉਹ ਗਹਿਰਾ ਸਕੂਨ ਦਿੰਦੀ ਆ। ਜਿਹੜੀ ਸਾਡੇ ਇੱਥੇ ਸਭ ਤੋਂ ਮਾੜੀ ਚੀਜ਼ ਇਹ ਹੁੰਦੀ ਵੀ ਜਦੋਂ ਕਣਕ ਦੀ ਕਟਾਈ ਤੋਂ ਬਾਅਦ ਨਾੜ ਨੂੰ ਅੱਗ ਲਾ ਦਿੰਦੇ ਆ ਨਾ, ਉਹ ਜਿਹੜਾ ਅੱਗ ਆ ਜਿਹੜੀ ਉਹ ਕੀ ਕਰਦੀ ਆ ਵੀ ਜਿਹੜੇ ਬੂਟੇ ਅਸੀਂ ਲਾਏ ਹੁੰਦੇ ਆ ਉਹਨਾਂ ਬੂਟਿਆਂ ਦਾ ਵਿਨਾਸ਼ ਮਾਰ ਦਿੰਦੀ। ਆਹ ਸਾਹਮਣੇ ਜਿੱਥੇ ਕੱਪੜਾ ਜਿਹਾ ਪਿਆ ਵਾਈਟ ਰੰਗ ਦਾ, ਇਹ ਬੂਟਾ ਵੀ ਜਿਹੜਾ ਇਹ ਅਨਾਰਾਂ ਦਾ ਬੂਟਾ ਸੀ, ਬੜਾ ਸੋਹਣਾ ਬੂਟਾ ਸੀ, ਪਰ ਇਹ ਵੀ ਇਹਨੂੰ ਵੀ ਜਿਹੜੀ ਅੱਗ ਨੇ ਜਿਹੜੀ ਆਪਦੀ ਲਪੇਟ 'ਚ ਲੈ ਕੇ ਚੱਟ ਲਿਆ। ਤੇ ਇਹਦੀਆਂ ਜੜ੍ਹਾਂ ਥੱਲਿਓ ਫੇਰ ਹਰੀਆਂ ਹੋ ਰਹੀਆਂ। ਤੇ ਆਹ ਜਿਹੜੇ ਅਸੀਂ ਇੱਥੇ ਸਕੂਨ ਦੇ ਪਲ ਮਿੱਠੀਆਂ ਮਿੱਠੀਆਂ ਗੱਲਾਂ ਬਾਤਾਂ ਮਾਰਦੇ ਇੱਕ ਦੂਜੇ ਨਾਲ, ਹਾਸਾ ਖੇਡਾ ਕਰਨ ਦੇ ਆ। ਇਹ ਆ ਜਿਹੜੀ ਮੈਂ ਕਿਹਾ ਵੀ ਚਲੋ ਨਾਲੇ ਤੁਹਾਡੇ ਨਾਲ ਸਾਂਝ ਬਣ ਜੂਗੀ ਛੋਟੀ ਜਿਹੀ, ਨਾਲੇ ਮੈਂ ਇਹ ਜਿਹੜਾ ਵਲੋਗ ਬਣਾ ਕੇ ਤੁਹਾਡੇ ਨਾਲ ਪਾ ਦਿਆਂ। ਉਹ ਪਿੱਛੇ ਜਿਹੜੀ ਆ ਦੂਰ ਸਾਡੇ ਸੜਕ ਆ, ਇਹ ਸੜਕ ਦੇ ਕੰਢੇ 'ਤੇ ਲੱਗਦੀ ਪੈਲੀ। ਇਹ ਸੜਕ ਜਿਹੜੀ ਤਰਨ ਤਾਰਨ ਤੋਂ ਪੱਟੀ ਨੂੰ ਜੋੜਦੀ ਆ, ਅੱਗੇ ਹਰੀਕੇ ਨੂੰ ਨਿਕਲ ਜਾਂਦੀ, ਇੱਧਰੋਂ ਮਾਲਵੇ ਸਾਈਡ ਨੂੰ, ਇੱਧਰੋਂ ਖੇਮਕਰਨ ਸਾਈਡ ਨੂੰ ਨਿਕਲ ਜਾਂਦੀ। ਕਹਿੰਦੇ ਰੋਟੀ ਦਾ ਜੋ ਨਜ਼ਾਰਾ ਨਾ ਨਾ ਉਹ ਫਾਈਵ ਸਟਾਰ ਹੋਟਲ 'ਚ, ਨਾ ਉਹ ਕਿਸੇ ਢਾਬੇ 'ਤੇ, ਨਾ ਕਿਤੇ, ਜੋ ਖੇਤਾਂ 'ਚ ਰੋਟੀ ਖਾਣ ਦਾ ਮਜ਼ਾ ਉਹ ਖੇਤਾਂ ਦਾ ਹੀ ਆ। ਭਾਵੇਂ ਅਚਾਰ ਨਾਲ ਹੀ ਰੋਟੀ ਕਿਉਂ ਨਾ ਹੋਵੇ, ਰੁੱਖੀ ਸੁੱਖੀ ਰੋਟੀ ਜਿਹੜੀ ਹੈ ਅੰਮ੍ਰਿਤ ਤੋਂ ਘੱਟ ਨਹੀਂ ਹੁੰਦੀ। ਪਰ ਇਹ ਭਾਊ ਦੀ ਰੋਟੀ ਆਈ ਅਤੇ ਮੈਂ ਕਿਹਾ ਚੱਲ ਵਿੱਚੋਂ ਦੋ ਪ੍ਰਸ਼ਾਦੇ ਮੈਂ ਵੀ ਛਕ ਲੈਂਦਾ। ਬਹੁਤ ਹੀ ਮਤਲਬ ਮੈਂ ਕਹਿੰਦਾ ਵੀ ਇਹ ਦੱਸਣ ਤੋਂ ਪਰੇ ਦੀ ਖੇਡ ਹੁੰਦੀ ਜਿਹੜਾ ਸਵਾਦ ਹੁੰਦਾ ਖੇਤ 'ਚ ਰੋਟੀ ਖਾਣ ਦਾ। ਇਹ ਭਾਊ ਹੁਣੀ ਡਏ ਆ ਮਾਨਣ, ਮੈਂ ਵੀ ਵਿੱਚੋਂ ਦੋ ਕੁ ਪ੍ਰਸ਼ਾਦਿਆਂ ਦਾ ਆਨੰਦ ਮਾਰ ਲਿਆ ਅਤੇ ਖੱਟੀਆਂ ਅੰਬੀਆਂ ਦਾ ਅਚਾਰ ਜਿਹੜਾ ਨਾਲ ਲੈ ਕੇ ਆਏ ਸੀ ਉਹ ਤਾਂ ਕਮਾਲ ਹੀ। ਇਹਨਾਂ ਨਾਲ ਜਿਹੜੇ ਅੰਬ ਕੱਚੇ ਕੱਚੇ ਆ ਉਹਨਾਂ ਦਾ ਅਚਾਰ ਜਿਹੜਾ ਸੱਜਰਾ ਸੱਜਰਾ ਬਹੁਤ ਸਵਾਦ ਲੱਗਦਾ। ਇਹ ਆਲੂ ਹੀ ਜਿਹੜੇ ਆ ਮੀਟ ਵਰਗੇ ਬਣੇ, ਐਂ ਲੱਗਦਾ ਵੀ ਜਿਵੇਂ ਇਹ ਵਧੀਆ ਡਿਸ਼ ਨਾਲ ਰੋਟੀ ਖਾ ਰਹੇ। ਇਹ ਮੇਰੀ ਦੋਸਤੋ ਅੱਜ ਦੀ ਸਾਂਝ ਜਿਹੜੀ ਮੈਂ ਤੁਹਾਡੇ ਨਾਲ ਪਾਈ ਆ। ਮੇਰੇ ਚੈਨਲ ਨੂੰ ਜਿੱਥੇ ਜਿੱਥੇ ਵੀ ਵੇਖਦੇ ਜੇ, ਇਹਨੂੰ ਲਾਈਕ ਅਤੇ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ। ਇਹ ਮਿੱਟੀ ਆ ਜਿਹਦੀ ਮਹਿਕ ਮੈਂ ਤੁਹਾਡੇ ਤੱਕ ਲੈ ਕੇ ਜਾਂਦਾ, ਸਾਡੇ ਖੇਤਾਂ ਦੀ, ਸਾਡੇ ਘਰਾਂ ਦੀ, ਸਾਡੀਆਂ ਜੂਹਾਂ ਦੀ, ਸਾਡੀਆਂ ਰੂਹਾਂ ਦੀ, ਸਾਡੇ ਮਨਾਂ ਦੀ। ਅਤੇ ਇਸੇ ਤਰ੍ਹਾਂ ਹੀ ਮੈਂ ਹੋਰ ਵੀ ਵਲੋਗ ਆ ਜਿਹੜੇ ਤੁਹਾਡੇ ਨਾਲ ਲੈ ਕੇ ਆਪਣੀ ਸਾਂਝ ਪਾਉਂਦਾ ਰਿਹਾ ਕਰੂੰਗਾ। ਤੇ ਜਿੱਥੇ ਜਿੱਥੇ ਵੀ ਮੈਨੂੰ ਵੇਖਦੇ ਜੇ, ਮੈਨੂੰ ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ ਔਰ ਇਹਨੂੰ ਜਿਹੜਾ ਵਾ ਵੇਖਦੇ ਰਿਹਾ ਕਰੋ ਮੇਰੇ ਚੈਨਲ ਨੂੰ। ਮੇਰੇ ਨਾਲ ਬਹੁਤ ਸਾਰਾ ਪਿਆਰ, ਜਿਉਂਦੇ ਰਹੋ ਵਾਸਤੇ।